ਚਰਨਜੀਤ ਸਿੰਘ ਚੰਨੀ ਦੇ ਜਿੱਤ ਦੀ ਖੁਸ਼ੀ ਵਿੱਚ ਕੋਟਲਾ ਸੂਰਜਮੱਲ ਵਿਖੇ ਮਨਾਇਆ ਜਸ਼ਨ। ਲੋਕ ਸਭਾ ਹਲਕਾ ਜਲੰਧਰ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਵੱਡੀ ਲੀਡ 1,75,993 ਵੋਟਾਂ ਨਾਲ ਜਿੱਤ ਪ੍ਰਾਪਤ ਕੀਤੀ ਹੈ, ਜਿਸ ਨੂੰ ਲੈ ਕੇ ਕਾਂਗਰਸ ਪਾਰਟੀ ਦੇ ਵਰਕਰਾਂ ਨੇ ਜਿੱਤ ਦੇ ਜਸ਼ਨ ਮਨਾਏ। ਇਸ ਦੌਰਾਨ ਹਲਕਾ ਸ਼ਾਹਕੋਟ ਦੇ ਪਿੰਡ ਕੋਟਲਾ ਸੂਰਜਮੱਲ ਵਿਖੇ ਸਮਰਥਕਾਂ ਵੱਲੋਂ ਜਿੱਤ ਦੀ ਖੁਸ਼ੀ ਵਿੱਚ ਲੱਡੂ ਵੰਡੇ ਗਏ। ਇਸ ਮੌਕੇ ਪਰਮਜੀਤ ਸਿੰਘ ਖਾਲਸਾ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਇਕੱਲੇ ਜਲੰਧਰ ਹੀ ਨਹੀਂ, ਉਹਨਾਂ ਨੇ ਆਪਣੇ ਕਾਰਜਕਾਲ ਦੌਰਾਨ ਪੰਜਾਬ ਦੇ ਲੋਕਾਂ ਲਈ ਵੱਡੇ ਉਪਰਾਲੇ ਕੀਤੇ ਹਨ, ਜੋ ਕਿ ਨਾ ਪਿਛਲੀਆਂ ਤੇ ਨਾ ਹੀ ਮੌਜੂਦਾ ਸਰਕਾਰ ਕਰ ਸਕੀ ਹੈ, ਜਿਸ ਕਰਕੇ ਹੁਣ ਜਲੰਧਰ ਦੇ ਲੋਕਾਂ ਨੇ ਇੱਕ ਸੱਚੇ ਤੇ ਇਮਾਨਦਾਰ ਆਗੂ ਨੂੰ ਵੱਡੀ ਲੀਡ ਨਾਲ ਜਿਤਾ ਕੇ ਉਹਨਾਂ ਦਾ ਮਾਣ ਉੱਚਾ ਕੀਤਾ ਹੈ। ਇਸ ਉਪਰੰਤ ਉਹਨਾਂ ਕਿਹਾ, ਪਿੰਡ ਕੋਟਲਾ ਸੂਰਜਮੱਲ ਦੀ ਸੰਗਤ ਨੇ 40 ਵੋਟਾਂ ਵੱਧ ਸਰਦਾਰ ਚਰਨਜੀਤ ਸਿੰਘ ਚੰਨੀ ਦੀ ਝੋਲੀ ਪਾ ਕੇ ਆਪਣੇ ਨਗਰ ਤੋਂ ਜਿੱਤ ਪ੍ਰਾਪਤ ਕੀਤੀ ਹੈ। ਇਸ ਮੌਕੇ ਸਾਬਕਾ ਸਰਪੰਚ ਗੁਰਨਾਮ ਸਿੰਘ ਖੋਸਾ, ਜਗਤਾਰ ਸਿੰਘ ਖਾਲਸਾ, ਬਾਬਾ ਜਸਵੰਤ ਸਿੰਘ ਕੋਟਲਾ, ਸਤਵਿੰਦਰ ਸਿੰਘ ਸੱਤਾ ਠੇਕੇਦਾਰ, ਦਵਿੰਦਰ ਸਿੰਘ ਕੋਟਲਾ, ਊਧਮ ਸਿੰਘ ਘੁੰਮਣ, ਗੁਰਮੇਜ ਸਿੰਘ ਖਾਲਸਾ, ਰਵਿੰਦਰ ਸਿੰਘ ਨੰਬਰਦਾਰ, ਪਰਵਿੰਦਰ ਸਿੰਘ ਲੰਬੜਦਾਰ, ਕੁਲਵੰਤ ਸਿੰਘ, ਤੀਰਥ ਖੋਸਾ, ਬਲਵੀਰ ਖੋਸਾ, ਬਿੰਦੂ ਖੋਸਾ, ਗੁਰਜੰਟ ਸਿੰਘ ਖੋਸਾ, ਹਰਜਿੰਦਰ ਸਿੰਘ ਸਾਬੀ, ਮਨਿੰਦਰ ਸਿੰਘ ਖੋਸਾ, ਕਿੰਦਾ ਖੋਸਾ, ਵੀਰੂ ਕੋਟਲਾ, ਤਾਰੀ ਕੋਟਲਾ, ਸਿੱਪੀ ਨੰਦੜਾ। ਰਿਪੋਰਟ ਦਵਿੰਦਰ ਸਿੰਘ ਕੋਟਲਾ ਦੀ ਵਿਸ਼ੇਸ਼ ਰਿਪੋਰਟ, D Punjab news.
6 ਨੂੰ ਹਿੰਦੁਸਤਾਨ ਦੇ ਵਿੱਚ ਵੋਟਾਂ ਪਈਆਂ, 4-6 ਨੂੰ ਅੱਜ ਗਿਣਤੀ ਸੀ, ਜਿਨ੍ਹਾਂ ਵਿੱਚ ਕਿ ਜਲੰਧਰ ਦੀ ਜਿਹੜੀ ਸੀਟ ਆ, ਉਹ ਚਰਨਜੀਤ ਜੀ ਚੰਨੀ ਜਿਹੜੇ ਆ, ਉਹ ਕਾਮਯਾਬ ਹੋ ਗਏ ਆ, ਕਾਫੀ ਵੋਟਾਂ ਲੈ ਕੇ ਅੱਗੇ ਜਾ ਰਹੇ ਆ। ਉਹਨਾਂ ਦੇ ਜਿੱਤਣ ਦੇ ਖੁਸ਼ੀ ਦੇ ਵਿੱਚ ਸਾਡੇ ਕੋਟਲਾ ਸੂਰਜਮੱਲ ਦੀ ਇਹਨਾਂ ਨੌਜਵਾਨ ਮੁੰਡਿਆਂ ਨੇ, ਬੱਚਿਆਂ ਨੇ ਬੜਾ ਜ਼ੋਰ ਲਾਇਆ ਸੀ, ਬੜਾ ਬਜ਼ੁਰਗਾਂ ਨੇ ਵੀ। ਇਸ ਵੇਲੇ ਅਸੀਂ 40 ਵੋਟਾਂ ਵਧਾ ਗਏ ਆਪਦੇ ਨਗਰ ਵਿੱਚੋਂ। ਉਹਨਾਂ ਦੀ ਖੁਸ਼ੀ ਦੇ ਵਿੱਚ ਅਸੀਂ ਇੱਕ ਸਾਂਝੇ ਥਾਂ ਤੇ ਇਕੱਠੇ ਹੋਏ ਆ। ਪਹਿਲਾਂ ਠੰਡਾ ਬੱਚਿਆਂ ਨੇ ਪੀਤਾ, ਉਸ ਤੋਂ ਬਾਅਦ ਫਿਰ ਅਸੀਂ ਲੱਡੂਆਂ ਦਾ ਪ੍ਰਸ਼ਾਦ ਵੰਡਿਆ ਤੇ ਸਾਰਿਆਂ ਨੇ ਖੁਸ਼ੀ ਮਨਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।